ਕੀ ਹਾਲ ਚਾਲ ਜੇ ਦੋਸਤੋ, ਠੀਕ ਠਾਕ ਜੀ? ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਤੇ Facebook page ਦੇ ਜਰੀਏ ਜੁੜੇ ਹੋਏ ਆ। ਤੇ ਉਮੀਦ ਕਰਦਾ ਸਾਰੇ ਭਰਾਵਾਂ ਦੇ ਜਿਹੜੇ ਜਾਨਵਰ ਆ ਬੇਲੀਓ ਠੀਕ ਠਾਕ ਹੋਣਗੇ। ਤੇ ਬੇਲੀਓ ਕੱਲ ਤੁਹਾਨੂੰ ਆਪਾਂ ਸਾਰੇ ਜਿਹੜੇ ਆਪਣੇ ਫਾਰਮ ਦੇ ਜਾਨਵਰ ਇੱਕ ਇੱਕ ਕਰਕੇ ਦਿਖਾਏ ਸੀ ਤੇ ਤੁਹਾਨੂੰ ਆਪਾਂ ਦੱਸਿਆ ਸੀ ਜਿਹੜੇ ਜਿਹੜੇ ਜਾਨਵਰ ਫੋਰ ਸੇਲ ਹੈ। ਤੇ ਉਹਨਾਂ ਦੇ ਵਿੱਚੋਂ ਬੇਲੀਓ ਆਹ ਜਿਹੜੀਆਂ ਦੋ ਬੱਚੀਆਂ ਇਹ ਦੋਨੇ ਸੇਲ ਹੋ ਚੁੱਕੀਆਂ ਈ। ਤੇ ਇਹਨਾਂ ਤੋਂ ਸਿਵਾ ਜਿਹੜਾ ਪੁਰਾਣੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਜਾਨਵਰ ਚੰਗਾ ਲੱਗੇ ਉਹ ਤੁਸੀਂ ਕਾਲ ਕਰਕੇ ਜਿਹੜੀ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਆ, ਜਿਹੜਾ ਆਪਾਂ ਥੱਲੇ ਨੰਬਰ ਦੇਵਾਂਗੇ।
ਬੰਗਾ ਵਾਲਾ ਭਾੜਾ ਪਾਈ ਬੈਠੇ ਆ। ਇਹ ਤਾਂ ਪੱਕਾ ਹੀ ਲਾਇਆ ਹੋਇਆ ਇਹਨਾਂ ਦਾ।
ਤੇ ਆਹ ਬੱਚੀ ਹੈ ਜਿਹੜੀ ਇਹਦੇ ਬੇਲੀਓ ਪਹਿਲੀ ਵਾਰੀ ਰੱਸਾ ਪਾਇਆ ਤੇ ਅੱਜ ਬਹੁਤ ਜੱਦੋ ਜਹਿਦ ਕਰਨੀ ਪੈਣੀ ਹੈ ਜਿਹੜੀ ਇਹਨੂੰ ਚੜਾਉਣ ਦੇ ਵਿੱਚ।
ਉਹ ਥੱਲੇ ਨਾ ਕਰ ਰੱਸਾ, ਤਾਂ ਕਰਨਾ ਬਾਬੇ, ਰੱਸੇ ਦੀ ਗੰਢ ਥੱਲੇ ਕਰ ਰੱਸਾ, ਘੁਮਾ ਉਹਦਾ, ਰੱਸੇ ਦੀ ਗੰਢ ਥੱਲੇ ਕਰ।
ਤੇ ਅੱਜ ਤੁਹਾਨੂੰ ਘੋੜੀਆਂ ਦੇ ਤੁਸੀਂ ਫਾਇਦੇ ਹੀ ਵੇਖਦੇ ਵੀ ਇੰਨੇ ਦੀ ਫਲਾਨੇ ਨੇ ਲੈ ਲਈ ਤੇ ਇੰਨੇ ਦੀ ਵੇਚਤੀ। ਤੇ ਅੱਜ ਤੁਹਾਨੂੰ ਮੱਥਾ ਮਾਰੀ ਦਿਖਾਉਣੇ ਆ ਜਿਹਦੇ ਵਿੱਚ ਕਿ ਆਪਦਾ ਵੀ ਸੱਟ ਫੇਟ ਦਾ ਨੁਕਸਾਨ ਕਦੇ ਵੀ ਹੋ ਸਕਦਾ ਤੇ ਜਾਨਵਰ ਵੀ ਕਦੇ ਵੀ ਸੱਟ ਫੇਟ ਖਾ ਸਕਦਾ।
ਪੂਛ ਫੜ ਕੇ ਰੱਖ ਨਾਲ ਯਾਰ ਬਾ, ਫੇਰ ਨਹੀਂ ਜ਼ੋਰ ਲਾਉਂਦੀ। ਵਾਲ ਨਾ ਮਾਰ।
ਤੇ ਜਿੰਨੇ ਕੁ ਪਾਲਣੇ ਬੇਲੀਓ ਇਹ ਸੌਖੇ ਆ ਨਾ, ਤੇ ਓਨੇ ਕੁ ਇਹ ਗਾਂਹ ਤੋਰਨੇ ਤੇ ਕਿਤੇ ਭੇਜਣੇ ਲਿਜਾਣੇ ਕਰਨੇ ਓਨੇ ਕੀ ਜ਼ਿਆਦਾ ਔਖੇ ਵੀ ਆ। ਤੇ ਆਹ ਬੱਚੀ ਤੁਹਾਨੂੰ ਆਪਾਂ ਪਹਿਲਾਂ ਜਦੋਂ ਲੈ ਕੇ ਆਏ ਸੀ ਉਦੋਂ ਵੀਡੀਓ ਦਿਖਾਈ ਸੀ, ਉਦੋਂ ਬੇਲੀਓ ਆਪਾਂ ਘੱਟੋ ਘੱਟ ਨਾ ਚਾਰ ਘੰਟੇ ਦੇ ਤੇ ਜਿਹੜਾ ਮੱਥਾ ਮਾਰਿਆ ਸੀ ਤੇ ਫੇਰ ਜਾ ਕੇ ਇਹ ਜਿਹੜੀ ਟਰਾਲੀ 'ਚ ਇਹ ਕੋ ਬਸ਼ੇਰੀ ਚੜੀ ਸੀਗੀ।
ਹੱਥ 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 ਹੱਥ।
ਤੇ ਅੱਜ ਫੇਰ ਆਪਾਂ ਪੰਗਾ ਲਿਆ, ਅੱਜ ਇਹ ਬਸ਼ੇਰੀ ਸੇਲ ਹੋ ਗਈ ਹੈ ਤੇ ਆਪਾਂ ਸੋਚਿਆ ਚੱਲ ਚੜਾ ਕੇ ਦੇ ਦਈਏ।
ਮੋਟਰਸਾਈਕਲ ਮੋਟਰਸਾਈਕਲ।
ਤੇ ਵੇਖਦੇ ਆ ਸੱਟੋਂ ਫੇਟੋਂ ਆਪ ਵੀ ਬਚਦੇ ਆ। ਡਾਕਟਰਾ ਬਚ ਕੇ ਓਏ, ਬਚ ਕੇ ਬਚ ਕੇ ਬਚ ਕੇ ਬਚ ਕੇ। ਤੇ ਡਾਕਟਰ ਸਾਹਿਬ ਛੱਡ ਕੇ ਭੱਜ ਚੁੱਕੇ ਆ ਤੇ ਨਾਲ ਮਿੰਨਾ ਮਿੰਨਾ ਹੱਸ ਵੀ ਰਹੇ ਆ ਵੀ ਬਚ ਗਏ ਕੁਦਰਤੀ। ਤੇ ਅੱਜ ਆਪਾਂ ਇਹਨੂੰ ਬੱਲੂ ਗੱਡੀ 'ਚ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਵਾਲ ਫਿਰ ਚੱਜ ਨਾ ਮਾਰ ਲਾ।
ਤੇ ਪਹਿਲਾਂ ਦੇਖਦੇ ਆ ਚੜ੍ਹਦੀ ਹੈ ਕਿ ਨਹੀਂ ਪਿਆਰ ਨਾਲ, ਫੇਰ ਫੇਰ ਆਪਾਂ ਮੱਥਾ ਮਾਰਾਂਗੇ ਇਹਦੇ ਮੂੰਗਾ ਮਾਂਗਾ ਲਾ ਕੇ ਤੇ ਹੋਰ ਕੋਈ ਸਕੀਮਾਂ ਲਾ ਕੇ ਦੇਖਾਂਗੇ। ਤੇ ਜਿੰਨੇ ਕਿ ਬੇਲੀ ਹੋਏ ਜਾਨਵਰ ਸੋਹਣੇ ਲੱਗਦੇ ਤੇ ਉਹ ਖੁੱਲ ਗਈ ਓਏ, ਟੁੱਟ ਗਿਆ ਰੱਸਾ।
ਆਹ ਗਲਤ ਕਰ ਲੈ ਕੰਮ, ਆਹ ਗਲਤ ਕਰ ਲੈ।
ਤੇ ਹੁਣ ਬੇਲੀਓ ਆਪਾਂ ਦੇਖਦੇ ਨੂੰ ਫੜਨੀ ਪਊਗੀ ਹੁਣ। ਤੇ ਹੁਣ ਆਪਾਂ ਆਫ ਕੈਮਰਾ ਕਰਕੇ ਫੇਰ ਬਸ਼ੇਰੀ ਫੜ ਲਈ ਹੈ।
ਗੁਰੀ ਬਾ ਚਾਬੀ ਲਈ ਆ ਗੱਡੀ ਦੀ, ਚਾਬੀ ਲਈ ਗੱਡੀ, ਖੜ ਜਾ ਇੱਥੇ ਹੀ ਰੋਕ ਲਈ, ਕਮਰੇ ਚ ਹੋਊ ਉਹ।
ਤੇ ਹੁਣ ਦੁਬਾਰਾ ਫੇਰ ਵੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਚੜਾਉਣ ਦੀ, ਇਹ ਚੜ੍ਹਦੀ ਹੈ ਕਿ ਨਹੀਂ। ਰੱਸਾ ਥੋੜ੍ਹਾ ਸੀਗਾ ਜਿਹੜਾ ਕਮਜ਼ੋਰ ਸੀ ਤੇ ਹੁਣ ਵਧੀਆ ਰੱਸਾ ਆਪਾਂ ਪਾ ਕੇ ਲਿਆਏ ਤੇ ਹੁਣ ਫੇਰ ਆਪਾਂ ਕੋਸ਼ਿਸ਼ ਕਰਦੇ ਹਾਂ ਘੋੜੀ ਨੂੰ ਚੜਾਉਣ ਦੀ, ਬਸ਼ੇਰੀ ਨੂੰ।
ਨਹੀਂ ਤਾਂ ਹਰੇ ਲਿਆਣਾ ਤਾਰੇ, ਹਰੇ ਨੂੰ ਦੇਖ ਕੇ ਚੜਦੀ ਨਹੀਂ ਹੈ, ਪੱਠੇ ਪਾ ਕੇ ਮੂਰੇ।
ਤੇ ਇੱਕ ਤਾਂ ਪਹਿਲਾਂ ਤਾਂ ਗੱਡੀ ਦਾ ਵੀ ਤੁਹਾਨੂੰ ਦੱਸ ਦਈਏ ਬੇਲੂ, ਇਹ ਗੱਡੀ ਹੈ ਨਾ ਜਿਹੜੀ ਐਡੀ ਨੀਵੀਂ ਬਾਡੀ ਨਹੀਂ ਹੋਣੀ ਚਾਹੀਦੀ। ਜਦੋਂ ਵੀ ਤੁਸੀਂ ਜਾਨਵਰ ਕਿਤੋਂ ਲੈਣ ਜਾਂਦੇ ਆ ਨਾ, ਕਿਤੋਂ ਵੀ ਕੋਈ ਵੀ ਜਾਨਵਰ, ਚਾਹੇ ਜਾਨਵਰ ਸੀਲ ਹੋਵੇ ਹੈ ਨਾ, ਕਈ ਵਾਰੀ ਜਾਨਵਰ ਕੀ ਹੁੰਦਾ, ਡਰ ਜਾਂਦਾ ਅਤੇ ਐਡੀ ਕੁ ਬਾਡੀ ਦਾ ਤਾਂ ਨੋਰਮਲੀ ਜਾਨਵਰ ਜਿਹੜਾ ਇਹ ਛਾਲ ਮਾਰ ਕੇ ਚੜ੍ਹ ਜਾਂਦਾ। ਅਤੇ ਬਾਡੀ ਬੇਲੀਓ ਉੱਚੀ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਵਾਲੀ ਗੱਡੀ ਦੀ ਦੇਖੀ ਹੋਣੀ ਹੈ ਨਾ ਬਾਡੀ, ਅਤੇ ਉਹਦੀ ਵੀ ਤੁਹਾਨੂੰ ਦਿਖਾ ਦਾਂਗੇ। ਓਡੀ ਬਾਡੀ ਘੱਟੋ ਘੱਟ ਗੱਡੀ ਦੀ ਚਾਹੀਦੀ ਹੈ। ਅਤੇ ਇੱਕ ਆ ਜਿਹੜੇ ਵੰਗੇ ਹੁੰਦੇ ਨਾ, ਤਾਂ ਪਿਛਲੇ ਵਾਲਾ ਵੰਗਾ ਲਹਿਣਾ ਗੱਡੀ ਦਾ ਬਹੁਤ ਜ਼ਰੂਰੀ ਹੁੰਦਾ।
ਆਹ ਤੇਰਾ ਪਰਲਾ ਟੁੱਟੂਗਾ ਰੱਸਾ।
ਜਦੋਂ ਬੱਚੀ ਚੜ੍ਹਦੀ ਹੈ ਨਾ, ਕਈ ਵਾਰੀ ਉੱਪਰ ਸਿਰ ਮਾਰ ਜੇ ਜਾਨਵਰ ਸੱਟ ਖਾ ਜਾਂਦਾ ਅਤੇ ਨਾਲੇ ਜਾਨਵਰ ਡਰ ਜਾਂਦਾ। ਆਹ ਦੇਖੋ ਕਿੰਨਾ ਜ਼ੋਰ ਲਾ ਰਹੀ ਹੈ।
ਬਸ ਪੁੱਤ
ਉਹ ਜਿਵੇਂ ਆਪਣੀ ਗੱ ਟਰਾਲੀ ਖੜ੍ਹੀ ਹੈ, ਓਡੀ ਬਾਡੀ ਘੱਟੋ ਘੱਟ ਬੇਲੀਓ ਚਾਹੀਦੀ ਹੈ ਜੇ ਤੁਸੀਂ ਜਾਨਵਰ ਗਾਂਹ ਪਿਛਾਂਹ ਤੋਂ ਕਿਤੋਂ ਵੀ ਲੈਣ ਜਾਂਦੇ ਆ ਹੈ ਨਾ, ਐਡੀ ਬਾਡੀ ਘੱਟੋ ਘੱਟ ਗੱਡੀ ਦੀ ਹੋਵੇ, ਫੇਰ ਜਾਨਵਰ ਲੈਣ ਜਾਣਾ। ਜਾਂ ਛੋਟੀ ਬਾਡੀ ਦੇ ਵਿੱਚ ਕਦੇ ਵੀ ਰਿਸਕ ਨਾ ਲਿਆ ਕਰੋ। ਐਡੀ ਛੋਟੀ ਬਾਡੀ ਦੇ ਵਿੱਚੋਂ ਕਦੋਂ ਵੀ ਜਾਨਵਰ ਜਿਹੜਾ ਕੁੱਦ ਕੇ ਬਾਹਰ ਨਿਕਲ ਸਕਦਾ।
ਟਾਈਟ ਕਰ ਦੇ ਮਾੜੀ ਨਾਲ ਲਾ ਦੇ ਬਸ ਐ ਖਿੱਚ ਕੇ।
ਹੁਣ ਇਹ ਬਾਈ ਕਹਿੰਦੇ ਅਸੀਂ ਲੈ ਕੇ ਜਾਣੀ ਆ, ਅੱਜ ਅਸੀਂ ਵਾਟੋਂ ਆਏ ਹਾਂ, ਤਾਂ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਘੋੜੀ ਕਿਸ ਹਿਸਾਬ ਨਾਲ ਵਛੇਰੀ ਚੜ੍ਹ ਜੇ। ਅਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਸਵੇਰੇ ਲੈ ਜਾਓ, ਇੱਕ ਗੇੜਾ ਹੀ ਹੈ। ਅਤੇ ਬਾਈ ਕਹਿੰਦੇ ਹੁਣੀ ਆਪਾਂ ਲੈ ਕੇ ਜਾਣੀ ਆ ਬਾਈ ਵਛੇਰੀ, ਵਾਟੋਂ ਆਏ ਹਾਂ ਅਸੀਂ।
ਤੂੰ ਉਂਗਲ ਬਾਹਲੀ ਗਲਤ ਪਾਉਣਾ ਵਿੱਚ ਵੇਖੀ,
ਅਤੇ ਵੇਖਦੇ ਹਾਂ ਚਲੋ ਕੋਸ਼ਿਸ਼ ਕਰਕੇ, ਜੇ ਚੜ੍ਹ ਗਈ ਤਾਂ ਠੀਕ ਹੈ, ਨਹੀਂ ਫਿਰ ਨਿੱਕੀ ਵਛੇਰੀ ਆਪਾਂ ਭੇਜ ਦਾਂਗੇ ਅਤੇ ਇਹਨੂੰ ਆਪਾਂ ਕੱਲ੍ਹ ਨੂੰ ਭੇਜ ਦਾਂਗੇ ਹੈ ਨਾ।
ਉਂਗਲ ਬਾਹਲੀ ਭੈੜੀ ਪਾਉਂਦਾ ਵੇ। ਬਾਈ ਖੜਾਈ ਰੱਖ, ਇੱਕ ਮਿੰਟ ਰੁਕ ਜਾ ਮਾੜਾ, ਪਰ ਮੈਂ ਨਾਲ ਲਾ ਨਾ ਹੱਥ।
ਅਤੇ ਕੋਸ਼ਿਸ਼ ਜਾਰੀ ਹੈ ਬੇਲੀਓ, ਦੇਖੋ ਲਾਸਟ ਤੱਕ ਕਿੰਨਾ ਜੱਦੋ ਜਹਿਦ ਆਪਾਂ ਇਹਦਾ ਕਰ ਸਕਦੇ ਹਾਂ ਅਤੇ ਚੜ੍ਹਦੀ ਵੀ ਹੈ ਕਿ ਨਹੀਂ ਚੜ੍ਹਦੀ, ਅਤੇ ਕੋਸ਼ਿਸ਼ਾਂ ਜਾਰੀ ਹੈ। ਹੁਣ ਦੋ ਮਿੰਟ ਆਪਾਂ ਦਮ ਦਵਾ ਕੇ ਕੀ ਹੈ, ਖੜ੍ਹ ਜੇ ਟਿਕ ਜੇ, ਫੇਰ ਕੋਸ਼ਿਸ਼ ਕਰਾਂਗੇ। ਡਾਕਟਰ ਮਾੜਾ ਡੰਡਾ ਲਿਆ, ਡੰਡੇ ਨਾਲ ਘੂਰ ਕੇ ਇਹ ਦੇਖ ਓਏ, ਘੂਰ ਕੇ ਜੇ ਕੀ ਹੈ ਚੜ੍ਹ ਜੇ। ਅਤੇ ਪਰ ਮੈਨੂੰ ਲੱਗਦਾ ਨਹੀਂ ਵਛੇਰੀ ਇੰਨੇ ਸੌਖੇ ਤਰੀਕੇ ਨਾਲ ਇਹ ਚੜ੍ਹ ਜੇ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਪਿੱਛ ਲੈ ਕੇ ਆਏ ਹਾਂ, ਉਹ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਜਾ ਕੇ ਚੈਨਲ 'ਤੇ ਵੀਡੀਓ ਦੇਖਿਓ। ਉਹਦੇ ਆਪਾਂ ਕਿੰਨਾ ਮੱਥਾ ਮਾਰਿਆ ਸੀ, ਚਾਰ ਚਾਰ ਰੱਸੇ ਪਾ ਕੇ ਨਾ, ਚਾਰ ਚਾਰ ਬੰਦੇ ਅਸੀਂ ਖਿੱਚ ਖਿੱਚ ਕੇ ਮਸਾਂ ਰੋਕੀ ਆ। ਪਹਿਲਾਂ ਜਮਾਂ ਹੀ ਖੁੱਲ੍ਹੀ ਛੱਡੀ ਹੁੰਦੀ ਸੀ ਅਤੇ ਮਗਰੋਂ ਜਿਹੜੀ ਆਪਾਂ ਵੀ ਇੱਥੇ ਲਿਆ ਕੇ ਆਪਾਂ ਵਲਗਣ ਦੇ ਵਿੱਚ ਜਿਹੜੀ ਵਛੇਰੀ ਖੁੱਲ੍ਹੀ ਛੱਡਤੀ, ਅਤੇ ਤਾਂ ਕਰਕੇ ਰੱਸਾ ਪਾਉਣਾ ਵੀ ਜਾਨਵਰ ਦੇ ਬਹੁਤ ਜ਼ਰੂਰੀ ਹੈ। ਅਤੇ ਟਾਈਮ ਟੂ ਟਾਈਮ ਨਾ ਜਦੋਂ ਛੋਟਾ ਹੁੰਦਾ ਬੱਚਾ ਉਦੋਂ ਤਾਂ ਲੋਟ ਆ ਜਾਂਦਾ।
ਚੱਲ ਉੱਤ ਚੱਲ ਕਰਮ ਵਾਲੀ ਚੱਲ।
ਹੁਣ ਉਹ ਨਿੱਕੀ ਬੱਚੀ ਉਹਦੇ ਆਪਾਂ ਰੱਸਾ ਪਾਉਂਦੇ ਰਹੇ ਹਾਂ, ਉਹ ਹੁਣ ਰੱਸਾ ਪਵਾ ਕੇ ਆਰਾਮ ਨਾਲ ਖੜ੍ਹੀ ਹੈ ਨਾ।
ਪਰ ਮੈਂ ਤਾਰੇ ਪਰਲੇ ਪਾਸੇ ਦੀ ਹੋ, ਤਾਰੇ ਦੂਜੇ ਪਾਸੇ ਦੀ।
ਅਤੇ ਇਹ ਹੁਣ ਰੱਸਾ ਕਦੇ ਪਾਇਆ ਨਹੀਂ, ਦੇਖੋ ਕਿੰਨਾ ਖਰਾਬ ਕਰ ਰਹੀ ਹੈ। ਇਸੇ ਕਰਕੇ ਨਾ ਬੇਲੀ ਛੋਟੇ ਹੁੰਦੇ ਜਾਨਵਰ ਦੀ ਰੱਸਾ ਪਾਉਣ ਲੱਗ ਜਾਓ, ਜਾਨਵਰ ਜਿਹੜਾ ਸੌਖਾ ਹੋ ਜਾਂਦਾ।
ਵਾਲ ਇੱਕ ਵਾਲ ਇੱਕ ਹੋਰ ਮਾਰਨਾ ਇਹਨੂੰ,
ਨਹੀਂ ਤਾਂ ਹੁਣ ਬੱਚੇ ਦਾ ਪਤਾ ਹੀ, ਉਹ ਡਿੱਗ ਪਈ, ਉਹ ਸੱਟ ਸੱਟ ਤਾਂ ਨਹੀਂ ਵੱਜੀ, ਬਚ ਗਈ ਬਚ ਗਈ ਬਚ ਗਈ, ਉੱਠ ਖੜੀ।
ਪੂਰੀ ਸੱਟ ਖਾਊ ਯਾਰ।
ਅਤੇ ਹੁਣ ਆਪਾਂ ਆਫ ਕੈਮਰਾ ਫੇਰ ਫੜ ਕੇ ਵਛੇਰੀ ਨੂੰ ਕਾਫੀ ਟਾਈਮ ਹੁਣ ਸਾਹ ਦਵਾ ਕੇ ਹੁਣ ਆਪਾਂ ਲਾਸਟ ਬੇਲੀਓ ਕੋਸ਼ਿਸ਼ ਕਰਦੇ ਹਾਂ, ਜੇ ਬੱਚੀ ਚੜ੍ਹ ਗਈ ਤਾਂ ਠੀਕ ਹੈ, ਨਹੀਂ ਤਾਂ ਆਪਾਂ ਫਿਰ ਸਵੇਰੇ ਜਿਹੜੀ ਹੈ ਬੱਚੀ ਭੇਜਾਂਗੇ।
ਸਿੱਧੀ ਕਰੋ ਉਧਰ ਨੂੰ ਫਿਰ।
ਹੁਣ ਆਪਾਂ ਕਿਹੜਾ ਲਾਸਟ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ, ਤੇ ਜੇ ਚੜ੍ਹ ਜੇ ਤਾਂ ਚੰਗੀ ਗੱਲ ਹੈ, ਪਰ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਬੱਚੀ ਖਰਾਬ ਕਰੀ ਜਾਂਦੀ ਹੈ ਵੀ ਚੜ੍ਹ ਜੂਗੀ।
ਖਤਰਨਾਕ ਘੋੜੇ ਹੀ ਪਾਉਣੇ ਪਏ।
ਬਹੁਤ ਮੱਥਾ ਮਰਾਇਆ ਜੀ ਅਤੇ ਬਹੁਤ ਜ਼ੋਰ ਲਵਾਤਾ। ਤਾਂਹੀਓ ਜਾਨਵਰ ਦੇ ਛੋਟੇ ਹੁੰਦੇ ਦੇ ਹੀ ਆਪਾਂ ਭਲਾਂ ਦੀ ਖੁੱਲ੍ਹਾ ਹੀ ਛੱਡਣਾ ਜਾਨਵਰ ਨਾ, ਛੋਟੇ ਹੁੰਦੇ ਤੇ ਰੱਸਾ ਪਾਉਣਾ ਸਟਾਰਟ ਕਰ ਦਿਉ, ਤਾਂ ਜੋ ਵੱਡਾ ਹੋ ਕੇ ਗੱਡੀ ਗੁੱਡੀ ਚੜ੍ਹਾਉਣੀ ਹੈ ਕਿਤੇ ਗਾਂਹ ਪਿਛਾਂਹ ਲੈ ਕੇ ਜਾਣੀ ਹੈ ਹੈ ਨਾ, ਆਸਾਨ ਰਹੇ ਆਪਾਂ ਨੂੰ।
ਇਹ ਮੱਝ ਥੋੜੀ ਭਰਾਵਾ ਮੂੰਗਾ ਲੱਗਿਆ ਹੁਣ ਤਾਂ।
ਹੁਣ ਅਸੀਂ ਮੂੰਗਾ ਲਾਇਆ ਅਤੇ ਮੂੰਗੇ ਨਾਲ ਵਹਿਣੇ ਆ, ਜੇ ਚੜ੍ਹ ਜੇ ਤਾਂ, ਪਰ ਮੈਨੂੰ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਬੱਚੀ ਖਰਾਬ ਕਰ ਰਹੀ ਹੈ ਵੀ ਚੜ੍ਹ ਜੂਗੀ ਇਹ।
ਮੈਂ ਤਾਂ ਕਹਿੰਦਾ ਪਿਆਰ ਨਾਲ ਲੈ ਕੇ ਚੱਲੋ ਯਾਰ। ਪਹਿਲਾਂ ਨੇੜੇ ਤਾਂ ਕਰੋ ਯਾਰ, ਤੁਸੀਂ ਇੰਨੀ ਦੂਰੋਂ ਖਿੱਚੀ ਫਿਰਦੇ ਆ ਬਾਬੇ।
ਅਤੇ ਬਹੁਤ ਸਾਰੀ ਕੋਸ਼ਿਸ਼ ਤੋਂ ਬਾਅਦ ਨਹੀਂ ਚੜ੍ਹੀ ਹੈ ਬੱਚੀ, ਅਤੇ ਹੁਣ ਆਪਾਂ ਆਹ ਕੋਸ਼ਿਸ਼ ਲਾਸਟ ਹੈ। ਤੇ ਬੇਲੀਓ, ਬਾਕੀ ਜਿਹੜੇ ਜਾਨਵਰ ਆਪਾਂ ਤੁਹਾਨੂੰ ਪਰਸੋਂ ਵੀਡੀਓ ਦੇ ਵਿੱਚ ਦਿਖਾਏ ਸੀ, ਉਹਨਾਂ 'ਚੋਂ ਆਹ ਦੋ ਬੱਚੀਆਂ ਸਿਰਫ ਸੇਲ ਹੋਈਆਂ, ਤੇ ਬਾਕੀ ਤੁਸੀਂ ਚੈਨਲ ਤੇ ਜਾ ਕੇ ਜਿਹੜੀਆਂ ਵੀਡੀਓ ਦੇਖ ਸਕਦੇ ਆ।
ਓਏ ਉਰੇ ਐਂ ਲਿਆ ਕੇ ਬੈਗ ਚੜਾ ਕੇ ਦੇਖਣਾ। ਬਾਬੇ, ਤੇਰਾ ਸਕੰਜਾ ਬਹੁਤ ਗਲਤ ਆ ਪਿਛਲਾ ਅੱਡ ਲੈਂਦਾ ਕਰਕੇ।
ਉਹਨਾਂ 'ਚੋਂ ਜੇ ਕੋਈ ਤੁਹਾਨੂੰ ਜਾਨਵਰ ਪਸੰਦ ਆਉਂਦਾ ਨਾ, ਤਾਂ ਤੁਸੀਂ ਉਹ ਜਾਨਵਰ ਦਾ ਸਕਰੀਨਸ਼ਾਟ ਲੈ ਕੇ ਆ ਥੱਲੇ ਮੈਂ ਆਪਣੇ ਡਾਕਟਰ ਅਵਤਾਰ ਦਾ ਨੰਬਰ ਛੱਡੂੰਗਾ ਨਾ, ਉਹਦੇ 'ਤੇ ਤੁਸੀਂ ਕਾਲ ਕਰਕੇ ਜਿਹੜਾ ਉਹ ਨੰਬਰ ਜਾਂ ਜਾਨਵਰ ਦੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਆ।
ਮੂਹਰਲਾ ਠੀਕ ਹੈ, ਚੱਲ ਮੂਹਰਲਾ ਚੱਲ, ਪਿਛਲਾ ਅੱਡ ਲੈਂਦਾ ਕਰਕੇ। ਜਾਂ ਫਿਰ ਇਹਦੇ ਚ ਇਹਦੇ ਚ ਲੰਮਾ ਵੀ ਇੱਕ ਇੱਕ ਐਂਗਲ ਹੋਰ ਲਵਾਉਣੀ ਸੀ ਤੂੰ।
ਡਿਟੇਲ, ਬਲੱਡ ਲਾਈਨ, ਖਾਲੀ, ਗੱਭਣ ਜਾਂ ਪ੍ਰਾਈਜ਼, ਹਰ ਚੀਜ਼ ਹੈ ਜਿਹੜੀ ਤੁਸੀਂ ਉਹ ਜਾਣ ਸਕਦੇ ਆ। ਅਤੇ ਹੋਰ ਜਾਨਵਰਾਂ ਦੀਆਂ ਵੀ ਆਪਾਂ ਬੇਲੀਓ ਛੇਤੀ ਤੋਂ ਛੇਤੀ ਹੁਣ ਵੀਡੀਓ ਲੈ ਕੇ ਆਵਾਂਗੇ, ਹੈ ਨਾ। ਜਿੰਨੇ ਵੀ ਆਪਣੇ ਕੋਲੇ ਸੇਲ ਹੈ, ਇਕੱਲਾ ਇਕੱਲਾ ਕਰਕੇ। ਆਪਾਂ ਕੱਲ੍ਹ ਇਕੱਠੀ ਪਾਈ ਸੀ ਵੀਡੀਓ ਅਤੇ ਇਹਨਾਂ 'ਚੋਂ ਕੁਛ ਦੋ ਜਾਨਵਰ ਸੇਲ ਹੋ ਗਏ ਆ, ਅਤੇ ਹਲੇ ਵੀ ਆਪਣੇ ਕੋਲੇ ਚਾਰ ਪੰਜ ਜਾਨਵਰ ਜਿਹੜੇ ਆ ਉਹ ਸੇਲ ਵਾਲੇ ਖੜ੍ਹੇ ਆ।
ਸੱਟ ਮਰਾਓਗੇ ਮੇਰੇ ਹਿਸਾਬ ਨਾਲ ਤਾਂ।
ਅਤੇ ਉਹਨਾਂ ਜਾਨਵਰਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਕਾਲ ਕਰਕੇ ਅਤੇ ਸਕਰੀਨਸ਼ਾਟ ਭੇਜ ਕੇ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਭੇਜੋ ਅਤੇ ਉਹਦੀ ਜਾਣਕਾਰੀ ਕਲੈਕਟ ਕਰੋ। ਅਤੇ ਬਾਕੀ ਜੇ ਕਿਸੇ ਵੀਰ ਨੇ ਦੂਰ ਮੰਗਵਾਉਣਾ ਹੋਵੇ ਜਾਨਵਰ, ਕਿਸੇ ਅਦਰ ਸਟੇਟ 'ਚ ਮੰਗਵਾਉਣਾ ਹੋਵੇ, ਤਾਂ ਉਹ ਵੀ ਕੰਟੈਕਟ ਕਰ ਸਕਦਾ। ਆਪਾਂ ਇੱਥੋਂ ਜਾਨਵਰ ਹੈ ਜਿਹੜਾ ਉਹ ਚੜ੍ਹਾ ਕੇ ਭੇਜ ਦਾਂਗੇ। ਅਤੇ ਕਿੱਦਾਂ ਲੱਗੀ ਵੀਡੀਓ?